ਤੇਰੇ ਵਾਂਗੂੰ ਅਸੀਂ ਵੀ ਤੈਨੂੰ ਲਾਰਾ ਲਾ ਜਾਣਾ, ਤੇਰੇ ਵਰਗਾ ਸੱਜਣਾ ਰੋਗ ਪਿਆਰਾ ਲਾ ਜਾਣਾ। ਤੇਰੇ ਵਾਂਗੂੰ ਅਸੀਂ ਵੀ ਤੈਨੂੰ ਲਾਰਾ ਲਾ ਜਾਣਾ, ਤੇਰੇ ਵਰਗਾ ਸੱਜਣਾ ਰੋਗ ਪਿਆਰਾ ਲਾ ਜਾਣਾ। ਤੂੰ ਸਾਨੂੰ ਯਾਦ ਕਰੇਂਗਾ, ਹਾਂ ਸਾਡੇ ਬਾਅਦ ਕਰੇਂਗਾ, ਮੂਣ ਤੇਰਾ ਉਦੋਂ ਯਾਰਾ ਅੰਬਰੀਂ ਤਾਰਾ ਹੋ ਜਾਣਾ। ਹੁਣ ਥੋੜ੍ਹਾ ਵੀ ਨੀ ਕਰਦਾ ਉਦੋਂ ਬਾਹਲਾ ਹੋ ਜਾਣਾ। ਪਿਆਰ ਤੁਹਾਡੇ ਨਾਲ ਤੈਨੂੰ ਫੇਰ ਦੁਬਾਰਾ ਹੋ ਜਾਣਾ। ਹੁਣ ਥੋੜ੍ਹਾ ਵੀ ਨੀ ਕਰਦਾ ਉਦੋਂ ਬਾਹਲਾ ਹੋ ਜਾਣਾ। ਪਿਆਰ ਸਾਡੇ ਨਾਲ ਤੈਨੂੰ ਫੇਰ ਦੁਬਾਰਾ ਹੋ ਜਾਣਾ।